ਪੈਣੀ ਆ ਨਾ, ਅਸੀਂ ਉਹਨੂੰ ਅੱਖੋਂ ਪਰੋਖੇ ਨਹੀਂ ਕਰ ਸਕਦੇ। ਮੈਂ ਆਪਣੇ ਅਸਤੀਫੇ ਤੇ ਕਾਇਮ ਹਾਂ, ਅਗਲਾ ਫੈਸਲਾ ਵਰਕਿੰਗ ਕਮੇਟੀ ਲਵੇ, ਹਰਜਿੰਦਰ ਸਿੰਘ ਧਾਮੀ ਨੇ ਕਿਹਾ। ਪਰ ਢਿੱਲੋਂ ਸਾਹਿਬ, ਜਿਹੜਾ ਦਾਰੋਮਦਾਰ ਸਾਰਾ ਹੀ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਆ ਸਾਬਕਾ ਜਥੇਦਾਰ, ਉਹ ਵੀ ਇਹਨਾਂ ਨੂੰ ਪੈ ਰਹੇ ਆ। ਰਹਿੰਦੀ ਖੂੰਹਦੀ ਕਸਰ ਜਿਹੜੀ ਆ ਉਹ ਅਕਾਲੀ ਦਲ ਦੀਆਂ ਜੜ੍ਹਾਂ ਦੇ ਵਿੱਚ ਜਿਹੜਾ ਤੇਲ ਦੇ ਰਹੇ ਆ ਉਹ ਦਲਜੀਤ ਸਿੰਘ ਚੀਮਾ ਦੇਈ ਜਾਂਦੇ ਆ। ਜਿੰਨਾ ਚਿਰ ਪੂਰਾ ਅਕਾਲੀ ਦਲ ਦਾ ਬੇੜਾ ਗਰਕ ਨਹੀਂ ਹੋਇਆ, ਚੀਮੇ ਨੇ ਸ਼ਾਇਦ ਸੁਧਰਨਾ ਹੀ ਨਹੀਂਗਾ, ਜਾਂ ਸ਼ਾਇਦ ਅਕਾਲੀ ਦਲ ਨੂੰ ਨਹੀਂ ਪਤਾ ਲੱਗ ਰਿਹਾ ਵੀ ਜਿਹੜੇ ਮਾੜੇ ਅਨਸਰ ਆ ਇਹਨਾਂ ਨੂੰ ਪਾਸੇ ਕਰੋਗੇ, ਇਕੱਠੇ ਹੋ ਕੇ ਸਿਰ ਜੋੜ ਕੇ ਚੱਲੋਗੇ ਤੇ ਤੁਹਾਡੀ ਬਹੁਤ ਜ਼ਿਆਦਾ ਲੋੜ ਆ। ਪੰਜਾਬ ਨੂੰ ਅਕਾਲੀ ਦਲ ਦੀ ਲੋੜ ਆ, ਖੇਤਰੀ ਪਾਰਟੀ ਦੀ ਬਹੁਤ ਜ਼ਿਆਦਾ ਲੋੜ ਆ। ਆਪਾਂ ਹਮੇਸ਼ਾ ਹੀ ਗੱਲਬਾਤ ਕਰਦੇ ਆ, अब ना काहू से ਦੋਸਤੀ ਨਾ ਕਾਹੂ ਸੇ ਵੈਰ, ਪਰ ਸਾਨੂੰ ਫਿਰ ਵੀ ਚਾਹੁੰਦੇ ਵੀ ਜੇ ਪੰਜਾਬ ਨੂੰ ਜਿਉਂਦੇ ਰੱਖਣਾ, ਪੰਜਾਬ ਦੇ ਹੱਕਾਂ ਦੀ ਆਵਾਜ਼ ਚਾਹੀਦੀ ਆ ਤਾਂ ਖੇਤਰੀ ਪਾਰਟੀ ਹੋਣੀ ਬਹੁਤ ਜ਼ਰੂਰੀ ਆ। ਅਕਾਲੀ ਦਲ ਹਮੇਸ਼ਾ ਹੀ ਚੰਗੇ ਕੰਮ ਵੀ ਕੀਤੇ ਹੋਏ ਅਕਾਲੀ ਦਲ ਨੇ। ਜਦੋਂ ਦੀ ਪਰਿਵਾਰਕ ਪਾਰਟੀ ਬਣੀ ਆ ਉਦੋਂ ਬਾਅਦ ਇਹਦੇ ਵਿੱਚ ਨਿਘਾਰ ਆਇਆ, ਪਰ ਬੜੇ ਵੱਡੀਆਂ ਕੁਰਬਾਨੀਆਂ ਦਿੱਤੀਆਂ ਜੀ ਅਕਾਲੀ ਦਲ ਨੇ। ਪਰ ਜਿਹੜੇ ਚੀਮੇ ਵਰਗੇ ਆ ਜਾਂ ਪਤਾ ਨਹੀਂ ਪੰਜ ਛੇ ਲੋਕ ਆ ਜਿਹੜੇ ਸੁਖਬੀਰ ਬਾਦਲ ਨੂੰ ਗੁੰਮਰਾਹ ਕਰ ਰਹੇ ਆ ਜਾਂ ਇਹਨੂੰ ਚੱਲਣ ਨਹੀਂ ਦੇ ਰਹੇ, ਕੀ ਕਹਿਣਾ ਚਾਹੁੰਦੇ ਹੋ?
ਚੰਦੀ ਸਾਹਿਬ, ਅਸਲ ਦੇ ਵਿੱਚ ਕਹਾਣੀ ਇਹ ਹੈ ਕਿ ਜਿਨ੍ਹਾਂ ਬੰਦਿਆਂ ਦਾ ਤੁਸੀਂ ਨਾਂ ਲਈ ਜਾਂਦੇ ਹੋ, ਇਹ ਤਾਂ ਮੋਹਰੇ ਹੈ।
ਜੀ,
ਅਸਲ ਸਲਾਹਕਾਰ ਕੋਈ ਹੋਰ ਹੈ ਜਿਨ੍ਹਾਂ ਦਾ ਜ਼ਿਕਰ ਬਹੁਤ ਘੱਟ ਆਉਂਦਾ ਹੈ ਇੱਕ ਵਾਰੀ ਚਰਨਜੀਤ ਸਿੰਘ ਬਰਾੜ ਨੇ ਤਰੀਕੇ ਦੇ ਨਾਲ ਜ਼ਿਕਰ ਕੀਤਾ ਸੀ, ਤੇ ਮੈਂ ਅੱਜ ਤੁਹਾਨੂੰ ਹੁਣ ਫਿਰ ਜਿਹੜਾ ਕੱਚਾ ਚਿੱਠਾ ਖੋਲ ਕੇ ਰੱਖ ਹੀ ਦੇਣਾ।
ਜੀ। ਖੋਲ ਦੋ, ਖੋਲ ਦੋ ਢਿੱਲੋਂ ਸਾਹਿਬ।
ਹਾਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ 5 ਵਾਰੀ ਪੰਜਾਬ ਦੇ ਮੁੱਖ ਮੰਤਰੀ ਰਹੇ ਹੈ। ਆਖਰੀ ਵਾਰ ਜਦੋਂ 2022 ਦੇ ਵਿੱਚ ਉਹਨਾਂ ਨੇ ਚੋਣ ਹਾਰੀ ਹੈ, ਉਮਰ ਉਹਨਾਂ ਦੀ ਬਹੁਤ ਜ਼ਿਆਦਾ ਹੋ ਗਈ ਸੀ ਤੇ ਉਹਨਾਂ ਨੇ ਉਸ ਵੇਲੇ ਇੱਛਾ ਪ੍ਰਗਟ ਕੀਤੀ ਸੀ ਕਿ ਭਾਈ ਮੈਨੂੰ ਚੋਣ ਨਾ ਲੜਾਓ, ਐਤਕੀ ਰਹਿਣ ਦਿਓ।
ਬਿਲਕੁਲ ਜੀ।
ਮੇਰੀ ਉਮਰ ਬਹੁਤ ਜ਼ਿਆਦਾ ਹੋ ਗਈ ਹੈ, ਮੈਂ ਇੱਜ਼ਤ ਮਾਨ ਬਥੇਰਾ ਖੱਟ ਲਿਆ ਭਾਵੇਂ ਉਹਨਾਂ ਦੇ ਪੱਲੇ ਦੇ ਵਿੱਚ ਨਮੋਸ਼ੀਆਂ ਵੀ ਬਹੁਤ ਪਈਆਂ, ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਤੇ ਹੋਰ ਬੜੇ ਮਾਮਲੇ ਝੂਠੇ ਜਿਹੜੇ ਪੁਲਿਸ ਮੁਕਾਬਲਿਆਂ ਦੀ ਸ਼ੁਰੂਆਤ ਵੀ ਬਾਦਲ ਸਾਹਿਬ ਦੇ ਦੌਰ 'ਚ ਹੀ ਹੋਈ ਸੀ 1970 ਦੇ ਵਿੱਚ, ਜਦੋਂ ਬਹੁਤ ਅਹਿਮ ਲੋਕ ਮਾਰੇ ਗਏ ਸੀ, ਜਿਨ੍ਹਾਂ ਦੇ ਵਿੱਚ ਬਾਬਾ ਬੂਝਾ ਸਿੰਘ ਇੱਕ ਹੈ ਪਰ ਉਹਨਾਂ ਨੇ ਕਿਹਾ ਸੀ ਕਿ ਹੁਣ 5 ਵਾਰੀ ਲੋਕਾਂ ਨੇ ਮੁੱਖ ਮੰਤਰੀ ਬਣਾਤਾ, ਮੈਨੂੰ ਤੁਸੀਂ ਰਹਿਣ ਦਿਓ।
ਜੀ। ਜੀ, ਜੀ।
ਤਾਂ ਚੰਦੀ ਸਾਹਿਬ ਫਿਰ ਉਸ ਵੇਲੇ ਪਰਿਵਾਰ ਵੱਲੋਂ ਪ੍ਰੈਸ਼ਰ ਪਿਆ ਕਿ ਨਹੀਂ ਪਾਪਾ ਸ਼੍ਰੀ ਤੁਸੀਂ ਲੜੋ, ਤੁਹਾਡੇ ਬਿਨਾਂ ਸਰਨਾ ਨਹੀਂ ਹਾਲਾਂਕਿ ਉਹਦੇ ਤੋਂ ਪਹਿਲਾਂ ਬੀਬੀ ਹਰਸਿਮਰਤ ਕੌਰ ਬਾਦਲ ਨੇ ਲੰਬੀ ਦੇ ਹਲਕੇ ਦਾ ਦੌਰਾ ਸ਼ੁਰੂ ਕਰਤਾ ਸੀ, ਉਹ ਲੋਕਾਂ ਨੂੰ ਮਿਲਦੇ ਹੁੰਦੇ ਸੀ ਤੇ ਉਸ ਵੇਲੇ ਪ੍ਰਭਾਵ ਇਹ ਬਣ ਗਿਆ ਸੀ ਕਿ ਸ਼ਾਇਦ ਬੀਬੀ ਜੀ ਖੁਦ ਚੋਣ ਲੜਨ।
ਜੀ।
ਪਰ ਚੰਦੀ ਸਾਹਿਬ, ਮੈਂ ਕਿਉਂਕਿ ਮੇਰਾ ਹਲਕਾ ਬਿਲਕੁਲ ਨਾਲ ਪੈਂਦਾ ਹੈ, ਅਸੀਂ ਵਿਚਰਦੇ ਹਾਂ, ਸਭ ਤੋਂ ਜ਼ਿਆਦਾ ਜਿਹੜੀ ਕਵਰੇਜ ਲੰਬੀ ਹਲਕੇ ਦੀ ਕੀਤੀ ਹੈ ਉਹ ਬਠਿੰਡੇ ਤੋਂ ਹੀ ਹੋਈ ਹੈ। ਔਰ ਮੈਂ ਆਪਣੀ ਪੱਤਰਕਾਰਤਾ ਦੇ ਮੁੱਢਲੇ ਦੌਰ ਤੋਂ ਲੈ ਕੇ ਪ੍ਰਿੰਟ ਮੀਡੀਆ ਦੇ ਵਿੱਚ ਜਿੰਨੀ ਦੇਰ ਤੱਕ ਸਰਗਰਮੀ ਨਾਲ ਕੰਮ ਕਰਦਾ ਰਿਹਾ, ਮੈਂ ਉਹਨਾਂ ਲੋਕਾਂ ਦੇ ਵਿੱਚੋਂ ਸੀ ਜਿਹੜੇ ਅਸੀਂ ਮੌਕੇ ਤੇ ਜਾ ਕੇ ਕਰਦੇ ਸੀ। ਇਕੱਲੇ ਇਕੱਲੇ ਪਿੰਡ ਦੇ ਵਿੱਚ ਇਕੱਲੇ ਇਕੱਲੇ ਬੰਦੇ ਬਾਰੇ ਜਾਣਕਾਰੀ ਹੈ। ਤੁਸੀਂ ਯਾਦ ਕਰੋ 2022 ਵੇਲੇ ਸਰਦਾਰ ਪ੍ਰਕਾਸ਼, 2017 ਵੇਲੇ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਾਫੀ ਸੰਕਟ ਦੇ ਵਿੱਚ ਸੀ ਤੇ ਉਦੋਂ ਫਿਰ ਇਹ ਕਿਉਂਕਿ ਬਹੁਤਾ ਚੱਲਣ ਫਿਰਨ ਦੇ ਕਾਬਿਲ ਨਹੀਂ ਸੀ ਰਹੇ ਔਰ ਟੈਲੀਫੋਨ ਤੇ ਲੋਕਾਂ ਨਾਲ ਗੱਲ ਕਰਦੇ ਹੁੰਦੇ ਸੀ। ਕਿਸੇ ਪਿੰਡ ਦਾ ਇੱਕ ਨੌਜਵਾਨ ਸੀ, ਉਹ ਵਿਗੜ ਗਿਆ ਸੀ, ਉਲਟ ਵਾਲੇ ਪਾਸੇ ਖੜ ਗਿਆ ਸੀ ਤੇ ਬਾਦਲ ਸਾਹਿਬ ਨੇ ਫਿਰ ਉਹਨੂੰ ਫੋਨ ਕੀਤਾ ਸੀ। ਯਾਦ ਕਰੋ, ਆਡੀਓ ਬੜੀ ਵਾਇਰਲ ਹੋਈ ਸੀ।
ਬਿਲਕੁਲ ਜੀ।
ਜਦੋਂ ਬਾਦਲ ਸਾਹਿਬ ਨੇ ਕਿਹਾ ਸੀ, ਕਾਕਾ ਮੇਰੀ ਇੱਜ਼ਤ ਦਾ ਸਵਾਲ ਹੈ, ਤੁਸੀਂ ਮੇਰੇ ਨਾਲ ਰਹੇ ਹੋ ਸਾਰੀ ਉਮਰ, ਤੁਸੀਂ ਮੇਰੀ ਮਦਦ ਕਰੋ। ਤੇ ਉਸ ਮੁੰਡੇ ਨੇ ਵੀ ਕਿਹਾ ਸੀ ਵੀ ਸਰਦਾਰ ਸਾਹਿਬ, ਅਸੀਂ ਤਾਂ ਬਾਬਾ ਜੀ ਤੁਹਾਡੇ ਨਾਲ ਆ, ਤੁਹਾਡੇ ਨਾਲ ਹੀ ਸੀ, ਪਰ ਸਾਨੂੰ ਧੱਕੇ ਮਾਰ-ਮਾਰ ਕੇ ਤੁਹਾਡੇ ਸਲਾਹਕਾਰਾਂ ਨੇ ਤੁਹਾਥੋਂ ਦੂਰ ਕੀਤਾ ਹੈ। ਅਸਲ ਦੇ ਵਿੱਚ ਉਹ ਕੁਝ ਸਲਾਹਕਾਰ ਹੈ ਜਿਹਨੂੰ ਕੋਟਰੀ ਕਹਿ ਸਕਦੇ ਹਾਂ ਆਪਾਂ, ਜਿਹਨੂੰ ਕਾਕਸ ਵੀ ਕਿਹਾ ਜਾਂਦਾ ਹੈ। ਇਹ ਐਮਰਜੈਂਸੀ ਵੇਲੇ ਇੰਦਰਾ ਗਾਂਧੀ ਤੇ ਉਹਦੇ ਮੁੰਡੇ ਦੇ ਦੁਆਲੇ ਜਿਹੜੇ ਲੋਕ ਜੁੜੇ ਹੋਏ ਸੀ ਨਾ, ਸੰਜੇ ਗਾਂਧੀ, ਉਹਨਾਂ ਨੂੰ ਕਾਕਸ ਕਿਹਾ ਜਾਂਦਾ ਸੀ। ਭਾਵ ਇੱਕ ਜੁੰਡਲੀ ਕੰਮ ਕਰਦੀ ਸੀ ਔਰ ਉਹ ਜੁੰਡਲੀ ਜਿਹੜੀ ਅਜੇ ਤੱਕ ਬਰਕਰਾਰ ਹੈ। ਉਸ ਜੁੰਡਲੀ ਨੂੰ ਇਹ ਹੈ ਕਿ ਜੋ ਮਰਜ਼ੀ ਆ ਹੋ ਜੇ, ਜੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਗਈ ਤਾਂ ਅਸੀਂ ਵੀ ਨਾਲ ਗਏ। ਹਾਲਾਂਕਿ ਮੈਂ ਸ਼ੁਰੂ 'ਚ ਵੀ ਕਹਿੰਦਾ ਰਿਹਾ ਕਿ ਅਕਾਲੀ ਦਲ ਦਾ ਜਿੰਨਾ ਕੁ ਬਚਿਆ ਖੁਚਿਆ ਢਾਂਚਾ ਹੈਗਾ, ਜਿੰਨਾ ਕੁ ਵਜੂਦ ਹੈਗਾ, ਇਸ ਵਜੂਦ ਦੇ ਉੱਤੇ ਅੱਜ ਵੀ ਕੰਟਰੋਲ ਸੁਖਬੀਰ ਸਿੰਘ ਬਾਦਲ ਦਾ ਹੈ। ਜੇ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ 7 ਮੈਂਬਰੀ ਕਮੇਟੀ ਨੂੰ ਮੁਕੰਮਲ ਭਰਤੀ ਕਰਵਾਉਣ ਦੀ ਇਜਾਜ਼ਤ ਵੀ ਦੇ ਦਿੰਦੇ, ਇਹ ਸਾਰੀ ਭਰਤੀ ਉਹ ਕਰਵਾ ਲੈਂਦੇ, ਇਹ ਆਪ ਨਾ ਕਰਵਾਉਂਦੇ, ਤਾਂ ਚੰਦੀ ਸਾਹਿਬ ਦੀ ਫੇਰ ਵੀ ਗਰੰਟੀ ਨਾਲ ਇੰਨੇ ਕੁ ਡੈਲੀਗੇਟ ਸੁਖਬੀਰ ਸਿੰਘ ਬਾਦਲ ਦੇ ਆ ਜਾਣੇ ਸੀ ਕਿ ਉਹ ਬੰਦੇ ਨੇ ਪ੍ਰਧਾਨ ਬਣ ਜਾਣਾ ਸੀ।
ਬਿਲਕੁਲ ਜੀ।
ਪਰ ਕਿਉਂਕਿ ਜਿਹੜੇ ਆਲੇ ਦੁਆਲੇ ਜੁੜੇ ਹੋਏ ਹੈ, ਉਹਨਾਂ ਨੂੰ ਇਹ ਡਰ ਹੈ ਕਿ ਜੇ ਇੱਕ ਵਾਰੀ ਪਾਸੇ ਹੋ ਗਿਆ ਸੁਖਬੀਰ ਸਿੰਘ ਬਾਦਲ ਤੇ ਇਹਨੂੰ ਦੁਬਾਰਾ ਆਉਣ ਨਹੀਂ ਦੇਣਾ।
ਬਿਲਕੁਲ ਜੀ।
ਔਰ ਉਹ ਲੋਕ ਬਾਰ-ਬਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਪ੍ਰੈਸ਼ਰ ਪਾਉਂਦੇ ਨੇ, ਕਾਕਾ ਜੀ ਛੱਡਿਓ ਨਾ, ਜੇ ਤੁਸੀਂ ਛੱਡਤਾ ਫਿਰ ਤੁਹਾਨੂੰ ਕਿਸੇ ਨੇ ਨੇੜੇ ਨਹੀਂ ਆਉਣ ਦੇਣਾ। ਔਰ ਮੇਰੀ ਜਿਹੜੀ ਸਮਝ ਸੀ ਚੰਦੀ ਸਾਹਿਬ, ਮੇਰੀ ਸਮਝ ਇਹ ਸੀ ਕਿ ਗਲਤੀਆਂ ਹਰੇਕ ਬੰਦੇ ਤੋਂ ਹੁੰਦੀਆਂ, ਪਾਪ ਬੱਜਰ ਗੁਨਾਹ ਵੀ ਹਰੇਕ ਬੰਦੇ ਤੋਂ ਹੋ ਜਾਂਦੇ ਹੈ।
ਬਿਲਕੁਲ ਜੀ।
ਪਰ ਜੇ ਬੰਦਾ ਸੱਚੇ ਮਨੋਂ ਸੱਚੇ ਦਿਲੋਂ ਆਪਦੀਆਂ ਗਲਤੀਆਂ ਦਾ ਅਹਿਸਾਸ ਕਰ ਲਵੇ ਤੇ ਲੋਕਾਂ ਤੋਂ ਖਿਮਾ ਜਾਚਨਾ ਕਰ ਲਵੇ, ਤਾਂ ਸਾਡੇ ਲੋਕ ਬੜੇ ਵਿਸ਼ਾਲ ਦਿਲ ਵਾਲੇ ਹੈ। ਇਹ ਭੁੱਲਣਹਾਰ ਵੀ ਹੈ ਤੇ ਇਹ ਬਖਸ਼ਣਹਾਰ ਵੀ ਹੈ।
ਬਿਲਕੁਲ ਜੀ।
ਇਹ ਗੁਨਾਹਾਂ ਨੂੰ ਭੁਲਾ ਵੀ ਦਿੰਦੇ ਆ ਤੇ ਗਲਤੀਆਂ ਨੂੰ ਬਖਸ਼ ਵੀ ਦਿੰਦੇ ਆ। ਤਾਂ ਇਹ ਮੈਨੂੰ ਉਮੀਦ ਸੀ ਉਸ ਵੇਲੇ, ਮੈਂ ਕੁਝ ਬੰਦਿਆਂ ਦੇ ਰਾਹੀਂ ਮੈਸੇਜ ਵੀ ਕਨਵੇ ਕੀਤੇ ਸੀ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ। ਜਦੋਂ ਪ੍ਰਕਾਸ਼ ਸਿੰਘ ਬਾਦਲ ਹੋਰੀ ਇਸ ਦੁਨੀਆ ਤੋਂ ਚਲੇ ਗਏ ਹੈ ਤੇ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੀ ਅੰਤਿਮ ਅਰਦਾਸ ਸੀ, ਸਾਡੀ ਸਮਝ ਇਹ ਸੀ ਕਿ ਉਸ ਅੰਤਿਮ ਅਰਦਾਸ ਦੇ ਮੌਕੇ ਦੇ ਉੱਤੇ ਸੁਖਬੀਰ ਸਿੰਘ ਬਾਦਲ ਆਪਦਾ ਅਹੁਦਾ ਤਿਆਗ ਦੂਗਾ ਕਿ ਮੈਂ ਦਿੱਤਾ ਜੀ ਅਸਤੀਫਾ ਤੇ ਜੋ ਗਲਤੀਆਂ ਮੇਰੇ ਬਾਪ ਦੀਆਂ ਤੇ ਮੇਰੀਆਂ ਮੇਰੀ ਝੋਲੀ 'ਚ ਪਾ ਦਿਓ ਤੇ ਅੱਜ ਤੋਂ ਜ਼ਿੰਮੇਵਾਰੀ ਮੈਂ ਲੈਂਦਾ।
ਜੀ।
ਚੰਦੀ ਸਾਹਿਬ, ਉੱਥੇ ਰੌਲਾ ਪੈ ਜਾਣਾ ਸੀ ਅੰਤਿਮ ਅਰਦਾਸ ਦੇ ਵਿੱਚ, ਲੋਕਾਂ ਨੇ ਕਹਿਣਾ ਸੀ ਨਹੀਂ ਜੀ ਤੁਸੀਂ ਟਿਕੋ, ਤੁਹਾਡੇ ਬਗੈਰ ਨਹੀਂ ਸਰਦਾ। ਨਤੀਜਾ ਇਹ ਹੋਣਾ ਸੀ ਕਿ ਜਿਵੇਂ ਹੁਣ ਵਰਕਿੰਗ ਪ੍ਰੈਜ਼ੀਡੈਂਟ ਸਰਦਾਰ ਬਲਵਿੰਦਰ ਸਿੰਘ ਭੂੰਦੜ ਲਾਏ ਹੈ, ਉਦੋਂ ਵੀ ਸੀਨੀਅਰ ਉਹੀ ਸੀ ਬਾਦਲ ਸਾਹਿਬ ਤੋਂ ਬਾਅਦ, ਤੇ ਉਹਨਾਂ ਨੂੰ ਲਾ ਦਿੰਦੇ ਔਰ ਸਾਲ 6 ਮਹੀਨਿਆਂ ਦੇ ਵਿੱਚ ਲੋਕਾਂ ਨੇ ਹਾਰ ਪਾ ਕੇ ਸੁਖਬੀਰ ਬਾਦਲ ਨੂੰ ਕਹਿਣਾ ਸੀ, ਆਓ ਜੀ ਆ ਕੇ ਸੰਭਾਲੋ। ਪਰ ਉਹ ਜਿਹੜੀ ਚੰਡਾਲ ਚੌਕੜੀ ਹੈ ਨਾ, ਉਹ ਚੰਡਾਲ ਚੌਕੜੀ ਪੈਰ ਨਹੀਂ ਲੱਗਣ ਦਿੰਦੀ। ਔਰ ਇਹਦੇ 'ਚ ਸੁਖਬੀਰ ਸਿੰਘ ਬਾਦਲ ਦੀ ਇੱਕ ਕਮਜ਼ੋਰੀ ਹੈ। ਆਪਾਂ ਹੁਣ ਬਹੁਤ ਸਾਰੇ ਲੋਕ ਕਹਿੰਦੇ ਨੇ, ਜੋ ਕੰਪੇਅਰ ਕਰਦੇ ਨੇ ਇਹਨਾਂ ਦੇ ਪਰਿਵਾਰ ਨੂੰ, ਇਹ ਨਹੀਂ ਮੈਂ ਬਿਲਕੁਲ ਕਲੀਨ ਚਿੱਟ ਨਹੀਂ ਦਿੰਦਾ ਸੁਖਬੀਰ ਸਿੰਘ ਬਾਦਲ ਨੂੰ ਕਿ ਉਹਦੇ ਕੋਈ ਗਲਤੀ ਨਹੀਂ ਕੀਤੀ, ਬਹੁਤ ਗਲਤੀਆਂ ਕੀਤੀਆਂ ਜੀ। ਲੇਕਿਨ ਜੇ ਸੁਖਬੀਰ ਸਿੰਘ ਬਾਦਲ ਨੂੰ ਤੇ ਮਨਪ੍ਰੀਤ ਬਾਦਲ ਨੂੰ ਕੰਪੇਅਰ ਕਰੀਏ ਤਾਂ ਮਨਪ੍ਰੀਤ ਬਾਦਲ ਕਿਤੇ ਤਿੱਖਾ, ਕਿਤੇ ਮਿੱਠਾ, ਕਿਤੇ ਮਤਲਬ ਜਿਹੜਾ ਹੈਗਾ ਇਸ ਢੰਗ ਦਾ ਬੰਦਾ ਕਿ ਜਿਹੜਾ ਬੰਦਾ ਇੱਕ ਵਾਰੀ ਉਹਦੀ ਨਜ਼ਰ ਚੜ੍ਹ ਗਿਆ ਕਿ ਇਹਨੂੰ ਬਖਸ਼ਣਾ ਨਹੀਂ, ਉਹ ਬਖਸ਼ਦਾ ਨਹੀਂ। ਮਤਲਬ ਮੈਨੂੰ ਇਹ ਕਹਿਣ ਦੇ ਵਿੱਚ ਕੋਈ ਹਰਜ ਨਹੀਂ ਕਿ ਅਸਲ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਰੀਅਲ ਵਾਰਸ ਉਹ ਹੈ। ਜੀ। ਪ੍ਰਕਾਸ਼ ਸਿੰਘ ਬਾਦਲ ਨੇ ਵੀ ਕਦੇ ਕਿਸੇ ਲੀਡਰ ਦੇ ਨਾਲ ਜਿਹੜੀ ਹੈਗੀ ਹੈ ਜਾਤੀ ਤੌਰ ਤੇ ਨਹੀਂ ਸੀ ਵਿਗਾੜੀ, ਜ਼ੁਬਾਨ ਨਾਲ ਨਹੀਂ ਵਿਗਾੜੀ ਸੀ। ਪਰ ਜਦੋਂ ਮੌਕਾ ਮਿਲ ਜਾਂਦਾ ਸੀ, ਉਦੋਂ ਨਾਲ ਦੀ ਨਾਲ ਹੀ ਬੰਦੇ ਨੂੰ ਮਤਲਬ ਜਿਹੜਾ ਹੈਗਾ ਇਹੋ ਜਿਹਾ ਝਟਕਾ ਦਿੰਦਾ ਸੀ ਕਿ ਆਦਮੀ ਮੁੜ ਕੇ ਉੱਠ ਕੇ ਪਾਣੀ ਵੀ ਨਹੀਂ ਪੀ ਸਕਦਾ ਸੀ। ਬਿਲਕੁਲ ਜੀ। ਮੈਂ ਮਿਸਾਲਾਂ ਦੇ ਸਕਦਾ ਹੁੰਦਾ, ਬੱਲ ਸਾਹਿਬ ਗੱਲ ਕਰਦੇ ਹੁੰਦੇ ਆ ਉਸ ਇਲਾਕੇ ਦੀ, ਪ੍ਰੇਮ ਸਿੰਘ ਲਾਲਪੁਰੇ ਹੋਰੀਂ ਹੋ ਗਏ, ਆਪਣੇ ਪ੍ਰਕਾਸ਼ ਸਿੰਘ ਮਜੀਠਾ ਵਰਗੇ ਹੋ ਗਏ, ਕਿੱਡੇ ਵੱਡੇ ਵੱਡੇ ਲੋਕ ਹੋਏ ਐ, ਜਿਹੜੇ ਲੋਕਾਂ ਨੂੰ ਬਾਦਲ ਸਾਹਿਬ ਨਾਲ ਵੀ ਲੈਂਦੇ ਸੀ, ਵਕਤ ਵੇਲੇ ਘਰੇ ਜਾ ਕੇ ਮਨਾ ਵੀ ਲੈਂਦੇ ਸੀ, ਪਰ ਜਦੋਂ ਸਮਾਂ ਆਉਂਦਾ ਸੀ ਤੇ ਉਸ ਵੇਲੇ ਉਹਨਾਂ ਨੂੰ ਝਟਕਾ ਵੀ ਦਿੰਦੇ ਸੀ। ਲਾਲਪੁਰਾ ਸਾਹਿਬ ਤਾਂ ਤੁਹਾਡੇ ਯਾਦ ਹੋਣਾ, ਪਾਰਲੀਮੈਂਟ ਦੇ ਮੈਂਬਰ ਬਣ ਗਏ ਸੀ, ਲੇਕਿਨ ਉਹਨਾਂ ਨੇ ਸਹੁੰ ਨਹੀਂ ਸੀ ਚੁੱਕੀ। ਉਹ ਕਹਿੰਦੇ ਸੀ ਕਿ ਜਿਹੜਾ ਹੈਗਾ ਜੂਨੀਅਰਾਂ ਨੂੰ ਤੁਸੀਂ ਮੌਕੇ ਦੇਈ ਜਾਂਦੇ ਹੋ। ਸੋ ਇਹ ਉਹ ਜਿਵੇਂ ਉਹ ਹੈ ਨਾ, ਇਹ ਮੈਂ ਮਨਪ੍ਰੀਤ ਦੀ ਤੇ ਜੇ ਆਪਾਂ ਸੁਖਬੀਰ ਦੀ ਆਪਸ ਵਿੱਚ ਮਤਲਬ ਦੀ ਮੁਕਾਬਲੇਬਾਜ਼ੀ ਕਰੀਏ ਤਾਂ ਸੁਖਬੀਰ ਮਨਪ੍ਰੀਤ ਬਾਦਲ ਨਾਲੋਂ ਦਿਲ ਦਾ ਨਹੀਂ ਓਨਾ ਮਾੜਾ ਜਿੰਨਾ ਕਿ ਮਨਪ੍ਰੀਤ ਬਾਦਲ ਮਾੜਾ। ਬਾਕੀ ਗਲਤੀਆਂ ਉਹਦੇ ਪੱਲੇ 'ਚ ਹੈ। ਮੈਂ ਇਹ ਵੀ ਨਹੀਂ ਚਿੱਟ ਦਿੰਦਾ, ਸਾਡੇ ਦਰਸ਼ਕ ਇਹ ਵੀ ਨਾ ਸਮਝ ਲੈਣ ਕਿ ਮੈਂ ਕਲੀਨ ਚਿੱਟ ਦੇਈ ਜਾਂਦਾ ਵੀ ਸੁਖਬੀਰ ਸਿੰਘ ਬਾਦਲ ਨੇ ਗੁਨਾਹ ਨਹੀਂ ਕੀਤੇ ਆ। ਡੇਰਾ ਮੁਖੀ ਦੇ ਨਾਲ ਜਿਹੜਾ ਸਮਝੌਤਾ ਕੀਤਾ, ਇਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨਾਲੋਂ ਵੱਧ ਜ਼ਿੰਮੇਵਾਰ ਸੁਖਬੀਰ ਸਿੰਘ ਬਾਦਲ ਹੈ। ਬਿਲਕੁਲ ਜੀ। ਡੇਰਾ ਮੁਖੀ ਦੀਆਂ ਗਲਤੀਆਂ ਨੂੰ ਜਿਹੜਾ ਇਗਨੋਰ ਕੀਤਾ, ਉਹਦੇ 'ਚ ਜ਼ਿੰਮੇਵਾਰ ਹੈ। ਪਰ ਫੇਰ ਵੀ ਜੇ ਆਪਾਂ ਦੋਨਾਂ ਭਰਾਵਾਂ ਦਾ ਜ਼ਿਕਰ ਕਰੀਏ ਤਾਂ ਇਸ ਤਰ੍ਹਾਂ ਹੈ। ਸੋ ਕੁੱਲ ਮਿਲਾ ਕੇ ਜਿਵੇਂ ਤੁਸੀਂ ਕਿਹਾ ਕਿ ਜਿਹੜੇ ਉਹ ਟੱਟਪੂੰਜੀਏ ਹੈ, ਜਿਹੜੀ ਚੰਡਾਲ ਚੌਕੜੀ ਹੈ ਇਹਨਾਂ ਨਾਲ, ਉਹ ਚੰਡਾਲ ਚੌਕੜੀ ਇਹਨਾਂ ਨੂੰ ਮਤਲਬ ਇੱਕੋ ਕਹਿੰਦੇ ਨਾ, ਪੰਜਾਬੀ ਦੀ ਇੱਕ ਕਹਾਵਤ ਹੈ ਕਿ ਇੱਕ ਕਮਲੀ ਤੇ ਦੂਜੀ ਪੈ ਗਈ ਸਿਵਿਆਂ ਦੇ ਰਾਹ, ਉਹ ਸਿਵਿਆਂ ਦੇ ਰਾਹ ਇਹਨਾਂ ਨੂੰ ਪਾਈ ਜਾਂਦੇ ਆ। ਬਿਲਕੁਲ ਜੀ। ਚਲੋ, ਹੁਣ ਆਉਂਦੇ ਆਪਾਂ ਧਾਮੀ ਸਾਹਿਬ ਤੇ। ਧਾਮੀ ਸਾਹਿਬ ਨੂੰ ਸੱਤ ਮੈਂਬਰੀ ਕਮੇਟੀ ਦਾ ਮੁਖੀ ਵੀ ਬਣਾਤਾ ਸੀ ਅਕਾਲ ਤਖਤ ਸਾਹਿਬ ਤੋਂ, ਤੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਸੀ। ਧਾਮੀ ਸਾਹਿਬ ਨੇ ਮੇਰੇ ਖਿਆਲ ਮੁਤਾਬਕ ਜੇ ਸੱਤ ਮੈਂਬਰੀ ਕਮੇਟੀ ਨੂੰ ਇਹ ਨਾਲ ਲੈ ਕੇ ਤੁਰਦੇ, ਇਹ ਸ਼ੁਰੂ ਦੇ ਵਿੱਚ ਹੀ ਯਤਨ ਕਰਦੇ, ਤਾਂ ਚੰਦੀ ਸਾਹਿਬ ਅੱਜ ਨਾ ਅਕਾਲੀ ਦਲ ਦੀ ਹਾਲਤ ਇਹ ਹੁੰਦੀ ਤੇ ਨਾ ਸੱਤ ਮੈਂਬਰੀ ਕਮੇਟੀ ਦੀ ਹੁੰਦੀ, ਤੇ ਨਾ ਹੀ ਜਿਨ੍ਹਾਂ ਹਾਲਾਤਾਂ 'ਚ ਹੁਣ ਧਾਮੀ ਸਾਹਿਬ ਗਏ ਆ, ਉਹਨਾਂ ਨੂੰ ਉੱਥੇ ਜਾਣਾ ਪੈਂਦਾ। ਜੀ। ਮੰਨਦੇ ਆਪਾਂ ਕਿ ਧਾਮੀ ਸਾਹਿਬ ਜਿਹੜੇ ਹੈਗੇ ਕਿਸੇ ਜ਼ਮਾਨੇ ਦੇ ਵਿੱਚ ਸਰਦਾਰ ਗੁਰਚਰਨ ਸਿੰਘ ਟੌਹੜਾ ਦੇ ਨੇੜੇ ਹੁੰਦੇ ਸੀ, ਉਹਨਾਂ ਦੇ ਪ੍ਰਭਾਵ ਥੱਲੇ ਵੀ ਸੀ ਇਹ ਕਾਫੀ ਸਾਰਾ। ਫਿਰ ਜਦੋਂ ਟੌਹੜਾ ਸਾਹਿਬ ਨਾ ਰਹੇ ਤੇ ਹੌਲੀ ਹੌਲੀ ਉਹ ਗਰੁੱਪ ਸਾਰਾ ਹੀ ਇਹਨਾਂ ਦੇ ਨਾਲ ਆ ਗਿਆ। ਜੀ। ਧਾਮੀ ਸਾਹਿਬ ਵੀ ਇਧਰਲੇ ਪਾਸੇ ਆ ਗਏ। ਲੇਕਿਨ ਧਾਮੀ ਸਾਹਿਬ ਨੂੰ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਾ ਦਿੱਤਾ ਸੀ, ਉਸ ਤੋਂ ਬਾਅਦ ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੋ ਜਿਹੀ ਹੈ, ਉਹਦਾ ਚੰਗਾ ਕੰਮ ਚਲਾਉਣ ਦਾ ਯਤਨ ਕੀਤਾ, ਪਰ ਸੱਤ ਮੈਂਬਰੀ ਕਮੇਟੀ ਤੋਂ ਲਾਂਭੇ ਹੋਣ ਦੇ ਲਈ ਇਹਨਾਂ ਨੇ ਐਸਜੀਪੀਸੀ ਦੀ ਪ੍ਰਧਾਨਗੀ ਤੋਂ ਵੀ ਅਸਤੀਫਾ ਦੇ ਦਿੱਤਾ ਤੇ ਉਹ ਤੋਂ ਨਾਲ ਹੀ ਜਿਹੜੀ ਹੈਗੀ ਹੈ ਸੱਤ ਮੈਂਬਰੀ ਕਮੇਟੀ ਤੋਂ ਵੀ ਦਿੱਤਾ। ਪਿਛਲੇ ਦਿਨੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਸੀ, ਉਹਨਾਂ ਨੇ ਇਹਨਾਂ ਦਾ ਅਸਤੀਫਾ ਪ੍ਰਵਾਨ ਨਹੀਂ ਸੀ ਕੀਤਾ ਤੇ ਨਾ ਹੀ ਰੱਦ ਕੀਤਾ ਸੀ, ਪਰ ਉਹਨਾਂ ਨੇ ਕਹਿਤਾ ਸੀ ਕਿ ਧਾਮੀ ਸਾਹਿਬ ਆ ਜਾਣ ਤੇ ਆ ਕੇ ਉਹ ਆਪਣਾ ਕਾਰੋਬਾਰ ਸੰਭਾਲ ਲੈਣ। ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ, ਗਿਆਨੀ ਰਘਬੀਰ ਸਿੰਘ ਹੋਣੀ ਵੀ ਇਹਨਾਂ ਦੇ ਕੋਲ ਗਏ ਸੀ। ਉਹਨਾਂ ਨੇ ਵੀ ਕਿਹਾ ਸੀ ਕਿ ਪੰਥ ਨੂੰ ਤੁਹਾਡੀ ਲੋੜ ਆ, ਆ ਜਾਓ। ਹੁਣ ਚੰਦੀ ਸਾਹਿਬ, ਆਉਂਦੇ ਕਿਉਂ ਨਹੀਂ? ਵੱਡੀ ਗੱਲ ਇਹ ਹੈ, ਅਸਤੀਫਾ ਉਹਨਾਂ ਨੇ ਕਿਉਂ ਦਿੱਤਾ ਹੈ? ਅਸਲ ਦੇ ਵਿੱਚ ਉਹ ਸੱਤ ਮੈਂਬਰੀ ਕਮੇਟੀ ਦਾ ਹਿੱਸਾ ਬਣ ਕੇ ਨਾ ਤਾਂ ਜਿਹੜੀ ਕਮੇਟੀ ਦੀ ਭਾਵਨਾ, ਜਿਸ ਭਾਵਨਾ ਦੇ ਨਾਲ ਅਕਾਲ ਤਖਤ ਸਾਹਿਬ ਨੇ ਬਣਾਈ ਸੀ, ਉਸ ਭਾਵਨਾ ਦੇ ਮੁਤਾਬਕ ਉਹ ਚੱਲਣ ਨੂੰ ਤਿਆਰ ਨਹੀਂ।
ਬਿਲਕੁਲ ਜੀ।
ਕਿਉਂਕਿ ਉਹਦੇ ਵਿੱਚ ਦੋ ਕਿਸਮ ਦੀਆਂ ਸਜ਼ਾਵਾਂ ਦਿੱਤੀਆਂ ਗਈਆਂ ਸੀ ਇਹਨਾਂ ਨੂੰ, ਜਿੰਨੇ ਵੀ ਦਾਗੀ ਤੇ ਬਾਗੀ ਹੈ। ਇੱਕ ਇਹਨਾਂ ਨੂੰ ਧਾਰਮਿਕ ਸਜ਼ਾ ਦਿੱਤੀ ਗਈ ਸੀ ਤੇ ਧਾਰਮਿਕ ਸਜ਼ਾ ਇਹਨਾਂ ਨੇ ਬਾਖੂਬੀ ਨਿਭਾਈ। ਜਦੋਂ ਇਹਨਾਂ ਨੂੰ ਕਿਹਾ ਕਿ ਜਾਓ ਜੀ ਗੁਸਲਖਾਨੇ ਸਾਫ਼ ਕਰੋ, ਵਾਸ਼ਰੂਮਾਂ 'ਚ ਜਾਓ, ਇਹ ਵਾਸ਼ਰੂਮਾਂ 'ਚ ਗਏ। ਸੁਖਬੀਰ ਸਿੰਘ ਬਾਦਲ ਨੂੰ ਕਿਹਾ ਕਿ ਬਰਛਾ ਫੜ ਕੇ ਤੁਸੀਂ ਪਹਿਰੇਦਾਰੀ ਦਿਓ, ਉਹਨਾਂ ਨੇ ਦਿੱਤੀ। ਇਹ ਸਾਰਾ ਕੁਝ ਹੋਇਆ। ਪਰ ਉਹਦਾ ਇੱਕ ਜਿਹੜਾ 2 ਦਸੰਬਰ ਦਾ ਫੈਸਲਾ ਸੀ, ਉਹਦਾ ਦੂਜਾ ਜਿਹੜਾ ਸੀ ਉਹ ਪਾਰਟ ਸੀ ਪੋਲੀਟੀਕਲ। ਪੋਲੀਟੀਕਲ ਪਾਰਟ ਇਹ ਸੀ ਕਿ ਅਕਾਲ ਤਖਤ ਸਾਹਿਬ ਤੋਂ ਇਹ ਹੁਕਮ ਹੋ ਗਿਆ ਸੀ ਕਿ ਇਹ ਜਿਹੜੇ ਬਾਗੀ ਤੇ ਦਾਗੀ ਹੈ, ਇਹ ਅਕਾਲੀ ਦਲ ਦੀ ਅਗਵਾਈ ਕਰਨ ਦਾ ਮੌਲਿਕ ਅਧਿਕਾਰ, ਬੁਨਿਆਦੀ ਅਧਿਕਾਰ ਜਿਹੜਾ ਹੈਗਾ ਉਹ ਗੁਆ ਚੁੱਕੇ ਹੈ। ਇਹ ਨੈਤਿਕ ਤੌਰ ਦੇ ਉੱਤੇ ਕਾਬਲ ਨਹੀਂ ਰਹੇ ਕਿ ਇਹ ਅਕਾਲੀ ਦਲ ਦੀ ਜਿਹੜੀ ਹੈਗੀ ਹੈ ਅਗਵਾਈ ਕਰਨ। ਇਸ ਲਈ ਇੱਕ ਨਵੀਂ ਟੀਮ ਜਿਹੜੀ ਹੈਗੀ ਹੈ ਚੁਣੀ ਜਾਵੇ ਤੇ ਨਵੀਂ ਟੀਮ ਚੁਣਨ ਵਾਸਤੇ ਜਿਹੜੀ ਹੈ ਨਿਰਪੱਖ ਭਰਤੀ ਕਰਵਾਈ ਜਾਵੇ, ਜਿਹਦੇ ਵਿੱਚੋਂ ਡੈਲੀਗੇਟ ਚੁਣੇ ਜਾਣ। ਇੱਥੇ ਚੰਦੀ ਸਾਹਿਬ, ਮੈਂ ਤੁਹਾਨੂੰ ਇਹ ਦੱਸੂਗਾ ਕਿ ਜੋ ਕੁਛ ਇਸ ਕਮੇਟੀ ਨੇ ਕਿਹਾ ਹੈ, ਲਗਭਗ ਇਹੀ ਕੁਛ ਇਕਬਾਲ ਸਿੰਘ ਝੂੰਦਾਂ ਦੀ ਅਗਵਾਈ ਦੇ ਹੇਠ ਜਿਹੜੀ ਬਣੀ ਹੋਈ ਕਮੇਟੀ ਸੀ।